ਕੋਈ ਨਹੀਂ, ਕੁਛ ਨਹੀਂ ਆਇਆ ਸਾਡੇ ਕੋਲ।
ਅੱਛਾ, ਚਾਹ ਪਾਣੀ ਮਿਲ ਗਿਆ ਸੀ?
ਚਾਹ ਪਾਣੀ ਵੀ ਨਹੀਂ ਆਇਆ।
ਕੁਛ ਨਹੀਂ ਆਇਆ, ਬਸ ਉਦੋਂ ਦੀ ਗਰਮੀ 'ਚ ਹੀ ਬੈਠੇ ਹੋ ਹੈਂ?
ਕਾਰਡ ਗਿਆ ਕੱਲ, ਕਾਰਡ ਤੇ ਸੱਦੇ ਤੇ ਆਏ ਆ ਤੇ ਇੱਥੇ ਕੋਈ ਦੱਸ ਪੁੱਛ ਨਹੀਂ।
ਤੇ ਇੱਥੇ ਕੋਈ ਤੁਹਾਨੂੰ ਚਾਹ ਪਾਣੀ ਜਾਂ ਹੋਰ ਲੋੜੀਂਦੀਆਂ ਸਹੂਲਤਾਂ ਮਿਲ ਗਈਆਂ ਸੀ? ਕੋਈ ਨਹੀਂ ਆਇਆ। ਕੀ ਨਾਂ ਸੀ?
ਸਿਵਲ ਜੱਜ ਸੀਨੀਅਰ ਡਿਵੀਜ਼ਨ ਸ਼੍ਰੀ ਰਾਜਕਰਨ ਜੀ, ਕਾਰਗਿਲ ਚ ਲੜਾਈ ਲੱਗੀ।
ਨਾਂ ਕੀ ਸੀਗਾ? ਨਾਮ ਕੀ ਸੀ, ਨਾਮ?
ਕਪਤਾਨ ਪੁਲਿਸ
ਰਸ਼ਮਿੰਦਰ।
ਰਸ਼ਵਿੰਦਰ।
ਕਿਹੜਾ ਪਿੰਡ ਕਿਹੜਾ ਸੀ?
ਭੁਰਕਣੀ।
ਘੁਰਕਣੀ ਤੋਂ। ਅੱਛਾ, ਅੱਜ ਤੁਹਾਨੂੰ ਇੱਥੇ ਸਨਮਾਨ ਕਰਨ ਵਾਸਤੇ ਬੁਲਾਇਆ?
ਹੈਂ?
ਸਨਮਾਨ ਕਰਨ ਵਾਸਤੇ ਬੁਲਾਇਆ ਅੱਜ?
ਕੋਈ ਨਹੀਂ, ਕੁਛ ਨਹੀਂ ਆਇਆ ਸਾਡੇ ਕੋਲ।
ਅੱਛਾ, ਚਾਹ ਪਾਣੀ ਮਿਲ ਗਿਆ ਸੀ?
ਚਾਹ ਪਾਣੀ ਵੀ ਨਹੀਂ ਆਇਆ।
ਕੁਛ ਨਹੀਂ ਆਇਆ, ਬਸ ਉਦੋਂ ਦੀ ਗਰਮੀ 'ਚ ਹੀ ਬੈਠੇ ਹੋ ਹੈਂ?
ਕਾਰਡ ਗਿਆ ਕੱਲ, ਕਾਰਡ ਤੇ ਸੱਦੇ ਤੇ ਆਏ ਆ ਤੇ ਇੱਥੇ ਕੋਈ ਦੱਸ ਪੁੱਛ ਨਹੀਂ।
ਕੋਈ ਪੁੱਛ ਨਹੀਂ। ਉਦੋਂ ਦੀ ਗਰਮੀ 'ਚ ਹੀ ਬੈਠੇ ਹੋ?
ਬਸ ਇੱਥੇ ਹੀ ਬੈਠੇ ਆ, ਤੇਰਾ ਨਾਂ ਲਿਖ ਕੇ ਲੈ ਗਏ, ਮੁੜ ਕੇ ਨਹੀਂ ਕੋਈ ਆਇਆ।
ਮੁੜ ਕੇ ਨਹੀਂ ਕੋਈ ਆਇਆ।
ਇਹ ਫਰੀਡਮ ਫਾਈਟਰ ਸੀ।
ਫਰੀਡਮ ਫਾਈਟਰ ਸੀਗੇ। ਕੀ ਨਾਮ ਸੀ?
ਸੁਹੇਲ ਸਿੰਘ।
ਸੁਹੇਲ ਸਿੰਘ। ਪਿੰਡ ਕਿਹੜਾ ਆਪਣਾ?
ਝੰਡਾ ਕਲਾਂ ਜੀ।
ਤੁਹਾਡਾ ਕੀ ਨਾਮ ਹੈ?
ਪ੍ਰੀਤਮ ਸਿੰਘ ਜੀ।
ਅੱਛਾ, ਅੱਜ ਤੁਹਾਨੂੰ ਇੱਥੇ ਕਾਹਦੇ ਵਾਸਤੇ ਬੁਲਾਇਆ ਹੈ?
ਸਨਮਾਨ ਲਈ ਜੀ।
ਸਨਮਾਨ ਲਈ ਬੁਲਾਇਆ ਹੈ। ਤੇ ਇੱਥੇ ਕੋਈ ਤੁਹਾਨੂੰ ਚਾਹ ਪਾਣੀ ਜਾਂ ਹੋਰ ਲੋੜੀਂਦੀਆਂ ਸਹੂਲਤਾਂ ਮਿਲ ਗਈਆਂ ਸੀ? ਕੋਈ ਨਹੀਂ ਆਇਆ?
ਨਹੀਂ ਆਇਆ।
ਇੱਕ ਵਾਰੀ ਨਾਂ ਲਿਖ ਕੇ ਰਹਿ ਗਏ, ਉਸ ਤੋਂ ਬਾਅਦ ਕੋਈ ਨਹੀਂ ਆਇਆ ਹੈ। ਅੱਛਾ, ਤੇ ਗਰਮੀ 'ਚ ਹੀ ਬੈਠੇ ਹੋ, ਕੋਈ ਪੱਖੇ ਕੂਲਰ ਦਾ ਕੁਝ ਨਹੀਂ ਪ੍ਰਬੰਧ ਹੈ?
ਨਹੀਂ।
ਠੀਕ ਹੈ।
ਮੈਂ ਅੱਜ ਦੇ ਆਜ਼ਾਦੀ ਦਿਹਾੜੇ ਤੇ ਸਮੁੱਚੇ ਦੇਸ਼ ਵਾਸੀਆਂ ਨੂੰ ਵਧਾਈ ਦਿੰਦਾ ਤੇ ਉਹਨਾਂ ਸ਼ਹੀਦਾਂ ਨੂੰ ਸਜਦਾ ਕਰਦਾ ਜਿਨ੍ਹਾਂ ਦੀ ਸ਼ਹੀਦੀ ਦੀ ਬਦੌਲਤ, ਕੁਰਬਾਨੀਆਂ ਦੀ ਬਦੌਲਤ ਦੇਸ਼ ਆਜ਼ਾਦ ਹੋਇਆ। ਅੱਜ sardulgarh ਵਿਖੇ ਜੋ ਫੰਕਸ਼ਨ ਸੀਗਾ ਸਬ ਡਿਵੀਜ਼ਨ ਲੈਵਲ ਦਾ, ਇਹਦੇ ਵਿੱਚ ਬੱਚਿਆਂ ਨੇ ਬਹੁਤ ਵਧੀਆ ਪਰਫਾਰਮੈਂਸ ਕੀਤੀ। ਖਾਸ ਕਰਕੇ ਜੋ ਦੇਸ਼ ਭਗਤੀ ਦੇ ਗੀਤ ਸੀਗੇ, ਦੇਸ਼ ਭਗਤੀ ਦੀ ਕੋਰੀਓਗ੍ਰਾਫੀ ਸੀਗੀ, ਦੇਖ ਕੇ ਜਿੱਥੇ ਅਸੀਂ ਦੇਸ਼ ਭਗਤਾਂ ਨੂੰ ਯਾਦ ਕੀਤਾ, ਸ਼ਹੀਦਾਂ ਨੂੰ ਸਜਦਾ ਕੀਤਾ, ਉੱਥੇ ਆਉਣ ਵਾਲੇ ਸਮੇਂ 'ਚ ਜੋ ਸ਼ਹੀਦਾਂ ਦੇ ਸੁਪਨੇ ਸੀ ਉਹਨੂੰ ਸਾਕਾਰ ਕਰਨ ਵਾਸਤੇ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਪੰਜਾਬ ਸਰਕਾਰ ਹਮੇਸ਼ਾ ਲੱਗੀ ਹੋਈ ਆ। ਜੋ ਵੀ ਇਲਾਕੇ ਦੇ ਕੰਮ ਨੇ, ਹਲਕੇ ਦੇ ਕੰਮ ਨੇ, ਉਹ ਪਹਿਲ ਦੇ ਆਧਾਰ ਤੇ ਕਰਾਂਗੇ, ਜਿਸ ਤਰ੍ਹਾਂ ਪਹਿਲਾਂ ਲੱਗੇ ਹੋਏ ਆ, ਕੋਈ ਕਮੀ ਪੇਸ਼ੀ ਆਉਣ ਨਹੀਂ ਦਿੰਦੇ। ਸ਼ਹੀਦਾਂ ਦੇ ਸੁਪਨੇ ਸਾਕਾਰ ਕਰਨ ਲਈ ਅਸੀਂ ਵਚਨਬੱਧ ਹਾਂ।
ਅੱਜ ਸਾਡੇ ਦੇਸ਼ ਦਾ ਸੁਤੰਤਰਤਾ ਦਿਵਸ ਹੈ ਜਿਹੜਾ ਉਹ ਸੈਲੀਬ੍ਰੇਟ ਕੀਤਾ ਗਿਆ ਇੱਥੇ sardulgarh ਸਰਕਾਰੀ ਸੀਨੀਅਰ ਸੈਕੰਡਰੀ ਸਕੂਲ sardulgarh ਵਿਖੇ। ਬੱਚਿਆਂ ਨੇ ਬਹੁਤ ਵਧੀਆ ਪੇਸ਼ਕਾਰੀਆਂ ਦਿੱਤੀਆਂ, ਬੜਾ ਐਨਰਜੀ ਦੇ ਨਾਲ ਉਹਨਾਂ ਨੇ ਪਰਫਾਰਮ ਕੀਤਾ। ਹਰੇਕ ਆਈਟਮ ਹੀ ਕਾਬਿਲੇ ਤਾਰੀਫ ਸੀ। ਬੱਚਿਆਂ ਨੇ ਬਹੁਤ ਤਿਆਰੀ ਕੀਤੀ ਹੋਈ ਸੀ। ਮੈਂ ਉਹਨਾਂ ਦਾ ਬਹੁਤ ਆਭਾਰੀ ਹਾਂ ਵੀ ਉਹਨਾਂ ਨੇ ਇਸ ਪ੍ਰੋਗਰਾਮ ਦੀ ਜਿਹੜੀ ਰੌਣਕ ਸੀ ਬਹੁਤ ਵਧਾਈ, ਕਿਉਂਕਿ ਉਹਨਾਂ ਦੀ ਜਿਹੜੀ ਪਰਫਾਰਮੈਂਸ ਸੀ ਉਹਦੇ ਮੁਤਾਬਕ ਇਹ ਅਸੀਂ ਕਹਿ ਸਕਦੇ ਹਾਂ ਸਾਡਾ ਪ੍ਰੋਗਰਾਮ ਬੜਾ ਸਕਸੈਸਫੁਲ ਰਿਹਾ। ਇਹ 'ਚ ਸਾਡੇ ਮਾਨਯੋਗ ਐਮਐਲਏ ਸਾਹਿਬ, ਜੱਜ ਸਾਹਿਬਾਨ ਤੇ ਡੀਐਸਪੀ ਸਾਹਿਬ, ਤਹਿਸੀਲਦਾਰ ਸਾਹਿਬ, ਬਾਕੀ ਸਾਰੇ ਸਬ ਡਿਵੀਜ਼ਨ ਦੇ ਜਿਹੜੇ ਅਫਸਰਾਂ ਨੇ, ਪ੍ਰਿੰਸੀਪਲ ਮੈਡਮ, ਉਹਨਾਂ ਨੇ ਇੱਥੇ ਸ਼ਿਰਕਤ ਕੀਤੀ। ਮੈਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ। ਤੇ ਜਿਹੜੇ EMPLOYEES ਨੇ ਵਧੀਆ ਆਪਣੇ ਡਿਊਟੀ ਪ੍ਰਤੀ ਤਨਦੇਹੀ ਨਾਲ ਕੰਮ ਕੀਤਾ, ਉਹਨਾਂ ਨੂੰ ਅਸੀਂ ਸਨਮਾਨਿਤ ਵੀ ਕੀਤਾ। ਜਿਹੜੇ ਬੱਚਿਆਂ ਨੇ ਕੁਝ ਮੈਰਿਟ ਕੋਈ ਅਚੀਵਮੈਂਟਸ ਸੀ ਜਿਹੜੀ ਜਿਨ੍ਹਾਂ ਦੀਆਂ, ਉਹਨਾਂ ਨੂੰ ਵੀ ਸਨਮਾਨਿਤ ਕੀਤਾ। ਉਮੀਦ ਹੈ ਆਉਣ ਵਾਲੇ ਜਿਹੜੇ ਹੋਰ ਫੰਕਸ਼ਨ ਹੋਣਗੇ ਨੈਕਸਟ ਈਅਰ ਜਾਂ ਉਸ ਤੋਂ ਨੈਕਸਟ ਈਅਰ, ਸਾਰੇ ਜਿਹੜੇ EMPLOYEE ਨੇ ਤਨਦੇਹੀ ਨਾਲ ਕੰਮ ਕਰਨਗੇ, ਬੱਚੇ ਆਪਣੀ ਤਨਦੇਹੀ ਦੇ ਨਾਲ ਪੜ੍ਹਨਗੇ ਤੇ ਚੰਗਾ ਪਰਫਾਰਮ ਕਰਨਗੇ, ਤਾਂ ਜੋ ਉਹਨਾਂ ਨੂੰ ਵੀ ਇੱਥੇ ਸਨਮਾਨਿਤ ਕੀਤਾ ਜਾ ਸਕੇ। ਤੇ ਮੈਂ ਸਾਰਿਆਂ ਦਾ, ਤੁਹਾਡੇ ਪ੍ਰੈਸ ਵਾਲੇ ਵੀਰਾਂ ਦਾ, ਸਾਡੇ ਆਜ਼ਾਦੀ ਘੁਲਾਟੀਆਂ ਚੋਂ ਉਹਨਾਂ ਦੇ ਪਰਿਵਾਰਾਂ ਦੇ ਵਿੱਚੋਂ ਆਏ ਸੀਗੇ, ਬਾਕੀ ਸਾਡੇ ਜਿਹੜੇ ਕਰਮਚਾਰੀ ਸੀ, ਪਬਲਿਕ ਇੱਥੋਂ ਦੀ sardulgarh ਦੀ, ਨਗਰ ਕੌਂਸਲ ਦੇ ਐਮਸੀ ਸਾਹਿਬਾਨ ਨੇ, ਸਰਪੰਚ ਸਾਹਿਬਾਨ ਨੇ, ਨੰਬਰਦਾਰ ਸਾਹਿਬਾਨ ਨੇ, ਈਓ ਸਾਹਿਬ ਨੇ, ਸਾਡੇ ਪ੍ਰਧਾਨ ਸਾਹਿਬ ਨੇ, ਉਹਨਾਂ ਦੀ ਸਾਰੀ ਟੀਮ ਹੈ। ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਉਹਨਾਂ ਨੇ ਇੰਨੇ ਵਧੀਆ ਅਰੇਂਜਮੈਂਟਸ ਕੀਤੇ ਤੇ ਬਹੁਤ ਅਸੀਂ ਇੰਜੋਏ ਕੀਤਾ। ਧੰਨਵਾਦ, thank you.
ਆਜ਼ਾਦੀ ਘੁਲਾਟੀਆਂ ਦੇ ਜਿਹੜੇ ਪਰਿਵਾਰ ਆਏ ਸੀ ਜੀ, ਉਹਨਾਂ ਦਾ ਕਹਿਣਾ ਇਹ ਹੈ ਵੀ ਸਾਨੂੰ ਸਨਮਾਨ ਵਾਸਤੇ ਸੱਦਿਆ ਗਿਆ, ਪਰ ਸਾਨੂੰ ਪਾਣੀ ਤੱਕ ਵੀ ਨਹੀਂ ਪੁੱਛਿਆ ਗਿਆ ਤੇ ਗਰਮੀ ਦੇ ਵਿੱਚ ਬੈਠੇ ਸੀ। ਉਹਨਾਂ ਬਾਰੇ ਤੁਹਾਡਾ ਕੀ ਕਹਿਣਾ ਹੈ?
ਨਹੀਂ, ਇਸ ਤਰ੍ਹਾਂ ਦੀ ਕੋਈ ਕਮਿਊਨੀਕੇਸ਼ਨ ਗੈਪ ਹੀ ਹੋਣਾ। ਵੈਸੇ ਇੱਥੇ ਐਕਚੁਅਲੀ ਅੱਜ ਬਰਸਾਤ ਹੋਣ ਕਰਕੇ ਸਭ ਨੂੰ ਪਤਾ, ਦੇਖੋ ਸਾਡੇ ਚਿਹਰਿਆਂ ਤੋਂ ਹੀ ਲੱਗ ਰਿਹਾ ਗਰਮੀ ਐਕਚੁਅਲੀ ਸਾਰਿਆਂ ਨੇ ਫੀਲ ਕੀਤੀ ਹੈ, ਇਕੱਲੀ ਇੱਕ ਬੰਦੇ ਨੇ ਨਹੀਂ, ਸਾਰਿਆਂ ਵਾਸਤੇ ਗਰਮੀ ਸੀ। ਅਸੀਂ ਵੀ ਇੱਥੇ ਉਸੇ ਹਿਸਾਬ ਨਾਲ ਹੀ ਬੈਠੇ ਸੀ। ਇਹ ਤਾਂ ਦੇਖੋ ਇੰਜੋਏ ਕਰਨਾ, ਜਿਹੜਾ ਆਪਣਾ ਫਰੀਡਮ ਸਟਰਗਲ ਜਿਹੜੀ ਕਰਕੇ ਆਪਾਂ ਨੇ ਅਚੀਵ ਕੀਤੀ ਹੈ ਆਜ਼ਾਦੀ, ਉਹਨੂੰ ਆਪਾਂ ਸੈਲੀਬ੍ਰੇਟ ਕਰ ਰਹੇ ਹਾਂ। ਜੇ ਕੋਈ ਮਾੜਾ ਮੋਟਾ, ਕਿਉਂਕਿ ਸਰਕਾਰੀ ਫੰਕਸ਼ਨ ਦੇ ਵਿੱਚ, ਕਿਉਂਕਿ ਅਸੀਂ ਬਾਉਂਡ ਜਾਂ ਫੰਕਸ਼ਨ ਹੁੰਦਾ, ਬੜਾ ਫਾਰਮਲ ਫੰਕਸ਼ਨ ਹੁੰਦਾ, ਇਕੱਲੇ ਇਕੱਲੇ ਨੂੰ ਪੁੱਛਿਆ ਵੀ ਨਹੀਂ ਜਾ ਸਕਦਾ, ਨਾ ਹੀ ਇਕੱਲੇ ਇਕੱਲੇ ਇੱਕ ਨਹੀਂ ਧਿਆਨ ਦਿੱਤਾ ਜਾ ਸਕਦਾ। ਇਹ ਐਕਚੁਅਲੀ ਸਾਰਿਆਂ ਨੇ ਮਿਲ ਜੁਲ ਕੇ ਸੈਲੀਬ੍ਰੇਟ ਕਰਨਾ, ਇਹਦੇ ਵਿੱਚ ਗਲਤੀਆਂ ਕੱਢਣ ਦਾ ਕੋਈ ਉਹ ਮੇਰੇ ਖਿਆਲ 'ਚ ਫਾਇਦਾ ਨਹੀਂ, ਨਾ ਹੀ ਉਹਦਾ ਕੋਈ ਆਧਾਰ ਹੈ। ਇਸ ਕਰਕੇ ਸਾਰਿਆਂ ਨੇ ਇੰਜੋਏ ਕੀਤਾ, ਅਦਰਵਾਈਜ਼ ਮੈਂ ਤਾਂ ਬਹੁਤ ਇੰਜੋਏ ਕੀਤਾ।